ਹਾਂਜੀ, ਸਤਿ ਸ੍ਰੀ ਅਕਾਲ, ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਆਪਾਂ ਕੱਟ ਪਾ ਕੇ ਕਿਸ ਤਰ੍ਹਾਂ ਬਣਾਉਣੀ ਹੈਗੀ, ਮਤਲਬ ਕਿ ਪਲਾਜੋ ਦੀ ਮੂਹਰੀ ਕਿਸ ਤਰ੍ਹਾਂ ਬਣਾਉਣੀ ਆ। ਤੇ ਆਹ ਵਾਲਾ ਡਿਜ਼ਾਈਨ ਜਿਹੜਾ ਤੁਹਾਨੂੰ ਦਿਖਾ ਰਹੇ ਆ, ਇਹ ਵਾਲੀ ਆਪਾਂ ਮੂਹਰੀ ਤਿਆਰ ਕਰਨੀ ਆ। ਇਹਦੇ ਵਾਸਤੇ ਆਪਾਂ ਕਿਸ ਤਰ੍ਹਾਂ ਮਤਲਬ ਡਿਜ਼ਾਈਨ ਪਾਉਣਾ। ਇਹ ਪਹਿਲਾਂ ਆਪਾਂ ਜਿਹੜੀ ਪਲਾਜੋ ਦੀ ਸਾਈਡ ਵਾਲੀ ਸਿਲਾਈ ਹੁੰਦੀ ਆ, ਉਹਨੂੰ ਆਪਾਂ ਉੱਪਰ ਤੋਂ ਲੈ ਕੇ ਤੇ ਆਪਾਂ ਸਿਲਾਈ ਲਾ ਕੇ ਲਿਆਉਣੀ ਆ, ਤੇ ਸਿਲਾਈ ਬਿਲਕੁਲ ਵਧੀਆ ਤਰੀਕੇ ਨਾਲ ਲਾ ਕੇ ਲਿਆਉਣੀ ਹੈਗੀ। ਤੇ ਕੱਪੜੇ ਨੂੰ ਪਿੱਛੋਂ ਖਿੱਚ ਲੈਣਾ ਥੋੜ੍ਹਾ ਜਿਹਾ। ਇਸ ਤਰ੍ਹਾਂ ਆਪਾਂ ਜਿਹੜੀ ਕੱਪੜੇ 'ਤੇ ਸਿਲਾਈ ਲਾ ਲੈਣੀ, ਜਿਹੜੀ ਪਾਸਿਆਂ ਵਾਲੀ ਸਿਲਾਈ ਹੁੰਦੀ ਆ, ਉਹ ਆਪਾਂ ਪਹਿਲਾਂ ਲਾ ਲੈਣੀ ਆ। ਲਾ ਕੇ ਆਪਾਂ ਉਸ ਨਿਸ਼ਾਨ ਤੱਕ ਲਾਉਣੀ ਆ ਜਿੱਥੋਂ ਤੱਕ ਆਪਾਂ ਮਤਲਬ ਕਿ ਕੱਟ ਪਾਉਣਾ ਹੈਗਾ। ਤੇ ਫਿਰ ਜਿੰਨਾ ਆਪਾਂ ਕੱਟ ਰੱਖਣਾ ਹੈ, ਉਹ ਆਪਾਂ ਕੱਪੜਾ ਰੱਖ ਲੈਣਾ। ਇਹਦੇ ਵਿੱਚ ਆਪਾਂ 2.25 ਇੰਚ ਦਾ ਕੱਟ ਪਾਉਣਾ ਹੈ, ਉਨੀ ਜਗ੍ਹਾ 'ਤੇ ਆ ਕੇ ਆਪਾਂ ਸਿਲਾਈ ਰੋਕ ਦਾਂਗੇ। ਤੇ ਇੱਕ ਆਪਾਂ ਨਿਸ਼ਾਨ ਉਸ ਜਗ੍ਹਾ 'ਤੇ ਲਾਉਣਾ ਜਿੱਥੋਂ ਆਪਾਂ ਫੋਲਡ ਕਰਨਾ ਹੈ, ਤੇ ਇੱਕ ਆਪਾਂ ਲਾਉਣਾ ਹੈ ਜਿੱਥੋਂ ਆਪਾਂ ਕੱਟ ਸਟਾਰਟ ਕਰਨਾ ਹੈ। ਠੀਕ ਆ ਜੀ, ਆਹ ਦੇਖੋ ਸਿਲਾਈ ਦੇ ਵਿੱਚ ਆਪਾਂ ਉੱਥੇ ਆ ਕੇ ਸਿਲਾਈ ਨੂੰ ਰੋਕਤਾ ਜਿੱਥੇ ਆਪਾਂ ਕੱਟ ਪਾਉਣਾ ਸੀਗਾ। ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਜੀ, ਫੇਰ ਤੁਹਾਨੂੰ ਸਮਝ ਲੱਗੂਗੀ। ਵੀਡੀਓ ਨੂੰ ਕਰ ਦਿਓ ਜੀ ਲਾਈਕ ਤੇ ਸ਼ੇਅਰ ਕਰਿਆ ਕਰੋ ਜੀ ਦੂਸਰਿਆਂ ਦੇ ਨਾਲ। ਇਸ ਨਾਲ ਸਪੋਰਟ ਮਿਲਦੀ ਹੈ, ਨਾਲੇ ਮਨ ਨੂੰ ਹੌਸਲਾ ਮਿਲਦਾ ਹੈਗਾ। ਇਸ ਤਰ੍ਹਾਂ ਆਪਾਂ ਜਿਹੜੀ ਸਿਲਾਈ ਜਿੰਨਾ ਆਪਾਂ ਕੱਟ ਪਾਉਣਾ ਉਹ ਮਿਣ ਲੈਣਾ ਗਾ। ਇਸ ਵੀਡੀਓ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਜਿੰਨਾ ਆਪਾਂ ਕੱਟ ਪਾਉਣਾ ਓਨਾ ਦੇਖ ਲੈਣਾ, ਦੇਖ ਕੇ ਤੇ ਫਿਰ ਉਸ ਜਗ੍ਹਾ 'ਤੇ ਨਿਸ਼ਾਨ ਲਾ ਲੈਣਾ ਜਿੰਨਾ ਆਪਾਂ ਕੱਟ ਪਾਉਣਾ ਹੈਗਾ। ਫਿਰ ਆਪਾਂ ਬਾਹਰਲੀ ਸਾਈਡ ਨੂੰ ਆਪਣਾ ਖੱਬਾ ਪਾਸਾ ਧਰਿਆ ਹੋਇਆ, ਬਾਹਰਲੀ ਸਾਈਡ ਨੂੰ ਆਪਾਂ ਮੋੜ ਕੇ ਫੋਲਡ ਕਰਕੇ ਅੰਦਰਲੀ ਸਾਈਡ ਨੂੰ ਰੱਖ ਲੈਣਾ ਹੈਗਾ। ਇਸ ਤਰ੍ਹਾਂ, ਜਿਸ ਤਰ੍ਹਾਂ ਤੁਹਾਨੂੰ ਦਿਖ ਰਿਹਾ, ਅੰਦਰਲੀ ਸਾਈਡ ਨੂੰ ਫੋਲਡ ਕਰਕੇ ਰੱਖ ਲੈਣਾ ਆਪਾਂ। ਫਿਰ ਆਪਾਂ ਇਹਦੇ 'ਤੇ ਸਿਲਾਈ ਲਾਵਾਂਗੇ। ਵੀਡੀਓ ਵਿੱਚ ਧਿਆਨ ਨਾਲ ਦੇਖਿਓ, ਤੁਹਾਨੂੰ ਸਮਝ ਲੱਗੂਗੀ। ਇਸ ਤਰ੍ਹਾਂ ਆਪਾਂ ਨੀਚੇ ਨੂੰ ਫੋਲਡ ਕਰਕੇ ਇਸ ਤਰ੍ਹਾਂ ਰੱਖ ਲੈਣਾ।
ਮਿਣ ਕੇ ਕੱਟ ਪਾਉਣਾ, ਜਿੰਨਾ ਕੱਟ ਆਪਾਂ ਦੂਸਰੇ ਪਾਸੇ ਪਾਇਆ ਉਨਾ ਹੀ ਦੂਜੇ ਪਾਸੇ ਪਾਉਣਾ, ਵੱਧ ਘੱਟ ਨਹੀਂ ਕਰਨਾ ਕੱਟ। ਬਿਲਕੁਲ ਠੀਕ ਤਰੀਕੇ ਨਾਲ ਆਪਣਾ ਜਿਹੜਾ ਕੱਟ ਆ, ਆਪਾਂ 2.25 ਇੰਚ ਦਾ ਕੱਟ ਪਾਉਣਾ ਸੀਗਾ ਤੇ 2.25 ਦਾ ਹੀ ਪਾਉਣਾ, ਇੱਕ ਸੂਤ ਵੀ ਉੱਤੇ ਨਹੀਂ ਹੋਣਾ ਚਾਹੀਦਾ। ਤੇ ਹੁਣ ਆਪਾਂ ਲਾਵਾਂਗੇ ਇਹਦੇ ਤੇ ਸਿਲਾਈ। ਇਸ ਤਰ੍ਹਾਂ ਕਰਕੇ ਇਕੱਲੇ ਇੱਕ ਪਾਸੇ ਤੇ ਪਹਿਲਾਂ ਸਿਲਾਈ ਲਾਵਾਂਗੇ, ਫਿਰ ਆਪਾਂ ਉਸੇ ਤਰ੍ਹਾਂ ਹੀ ਕਰਕੇ ਦੂਜੇ ਪਾਸੇ ਸਿਲਾਈ ਲਾਵਾਂਗੇ। ਇੱਕ ਪਾਸੇ ਕੱਟ ਲਾ ਕੇ ਆਪਾਂ ਫਿਰ ਦੂਜੇ ਪਾਸੇ ਵੀ ਉਸੇ ਤਰ੍ਹਾਂ ਹੀ ਕੱਟ ਲਾਵਾਂਗੇ। ਦੂਸਰੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਸਿਲਾਈ ਲਾਵਾਂਗੇ ਜਿਸ ਤਰ੍ਹਾਂ ਆਪਾਂ ਇੱਧਰਲੀ ਸਾਈਡ ਲਾਈ ਸੀ। ਅੰਦਰ ਨੂੰ ਫੋਲਡ ਕਰਨਾ ਹੈ ਕੱਪੜਾ, ਤੇ ਜਿਹੜਾ ਆਪਾਂ ਵਿੱਚ ਫੋਲਡ ਕਰਨਾ ਉਹ ਬਾਹਰ ਨੂੰ ਕਰਨਾ ਹੈ। ਤੇ ਜਦੋਂ ਆਪਾਂ ਇਹਨੂੰ ਬਾਹਰ ਕੱਢ ਕੇ ਦੇਖਾਂਗੇ ਤਾਂ ਆਪਣਾ ਵਧੀਆ ਜਿਹੜਾ ਕੱਟ ਹੋਊਗਾ ਵਧੀਆ ਤਰੀਕੇ ਨਾਲ ਪੈ ਚੁੱਕਿਆ ਹੋਊਗਾ। ਆਹ ਦੇਖਿਓ ਹੁਣ ਤੁਸੀਂ, ਦੋਨੇ ਪਾਸੇ ਆਪਾਂ ਸਾਈਡਾਂ ਤੇ ਸਿਲਾਈ ਲਾ ਲਈ ਨਾ। ਹੁਣ ਸਿਲਾਈ ਲਾ ਕੇ ਹੁਣ ਆਪਾਂ ਜਦੋਂ ਕੱਪੜੇ ਨੂੰ ਬਾਹਰ ਕੱਢਾਂਗੇ, ਉਹਨੂੰ ਸਿਲਾਈ ਨੂੰ ਸਿੱਧੀ ਕਰਾਂਗੇ ਤਾਂ ਆਪਣਾ ਕੱਟ ਆਟੋਮੈਟਿਕ ਪੈ ਗਿਆ ਹੋਊਗਾ। ਆਹ ਦੇਖੋ, ਆਹ ਦੇਖੋ, ਵਧੀਆ ਤਰੀਕੇ ਨਾਲ ਆਪਣਾ ਕੱਟ ਆ ਜਿਹੜਾ ਪਿਆ ਏ 2.25 ਇੰਚ ਦਾ। ਤੇ ਹੁਣ ਆਪਾਂ ਜਿਹੜਾ ਕੱਟ ਆ, ਤੁਸੀਂ ਵੱਧ ਕੱਟ ਵੀ ਲਾ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਬਿਠਾ ਲਿਆ ਸੀਗਾ ਸਿਲਾਈ ਨੂੰ, ਕੱਪੜੇ ਨੂੰ, ਤੇ ਹੁਣ ਆਪਾਂ ਜਿਹੜੀ ਉੱਪਰਲੀ ਸਿਲਾਈ ਹੋਊਗੀ ਉਹ ਲਾ ਕੇ ਕੰਪਲੀਟ ਕਰਾਂਗੇ।
ਇਸ ਤਰ੍ਹਾਂ ਤੁਸੀਂ ਵੀ ਆਪਦੀ ਪਲਾਜ਼ੋ ਮੂਹਰੀ ਤੇ ਇਹ ਡਿਜ਼ਾਈਨ ਆਪਾਂ ਬਾਂਹ ਦੀ ਮੂਹਰੀ ਤੇ ਵੀ ਬਣਾ ਸਕਦੇ ਹਾਂ ਤੇ ਆਪਾਂ ਪਲਾਜੋ ਦੀ ਮੂਹਰੀ ਤੇ ਵੀ ਬਣਾ ਸਕਦੇ ਹਾਂ। ਹੁਣ ਆਪਾਂ ਇਹਨੂੰ ਸਿਲਾਈ ਨੂੰ ਕੰਪਲੀਟ ਕਰ ਦਾਂਗੇ। ਜਿਹੜੀ ਬਾਹਰਲੀ ਸਿਲਾਈ ਆਸਣ ਵਾਲੀ ਸਿਲਾਈ ਹੁੰਦੀ ਆ ਆਪਣੀ, ਉਹ ਸਿਲਾਈ ਲਾ ਕੇ ਆਪਾਂ ਸਿਲਾਈ ਨੂੰ ਕਰ ਦਾਂਗੇ ਕੰਪਲੀਟ। ਆਹ ਦੇਖੋ ਜੀ, ਹੁਣ ਆਪਣਾ ਜਿਹੜਾ ਕੱਟ ਸੀਗਾ ਵਧੀਆ ਪ੍ਰੋਪਰ ਤਰੀਕੇ ਨਾਲ ਪੈ ਗਿਆ ਤੇ ਇਹਦੇ ਤੇ ਆਪਾਂ ਮੋਤੀ ਲਾ ਕੇ ਵਧੀਆ ਫਿਨਿਸ਼ਿੰਗ ਦੇ ਨਾਲ ਜਿਹੜਾ ਆਪਣਾ ਕੱਟ ਆ ਉਹ ਆਇਆ ਹੈਗਾ। ਪਲਾਜੋ ਤੇ ਬਣਾਉਣ ਵਾਸਤੇ ਬਹੁਤ ਵਧੀਆ ਡਿਜ਼ਾਈਨ ਹੈ ਇਹ। ਇਹਦੇ ਤੇ ਆਪਾਂ ਇੱਕ ਮੋਤੀ ਲਾਵਾਂਗੇ ਇਸ ਤਰ੍ਹਾਂ। ਮੋਤੀ ਦੇ ਨਾਲ ਇਹ ਬਹੁਤ ਘੈਂਟ ਲੱਗਣ ਲੱਗ ਗਿਆ ਸੀਗਾ। ਦੋ ਦੋ ਮੋਤੀ ਵੀ ਲਗਾ ਸਕਦੇ ਹੋ ਤੁਸੀਂ, ਪਰ ਮੈਂ ਇੱਕ ਇੱਕ ਹੀ ਲਾਇਆ ਸੀਗਾ। ਇਹ ਸੀਗਾ ਜੀ ਆਪਣੀ ਪਲਾਜੋ ਦੀ ਮੂਰੀ ਦਾ ਡਿਜ਼ਾਈਨ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।